ਤੁਹਾਨੂੰ ਗੱਬਣ ਅੱਗੇ ਕਿਸਮਤ ਹੈ, AI ਹੋਈ ਹੋਈ ਹੈ। ਕੱਦ ਕਾਠ ਵੀ ਬਹੁਤ ਹੈ। ਤੁਰਦੀ ਨੂੰ ਚੈੱਕ ਕਰ ਲਓ, ਤੋਰ ਦੇ ਜਗਸੀਰ, ਕਰ ਲਓ ਚੈੱਕ ਬਾਈ ਤੁਸੀਂ ਯਾਰ। ਲੈਗ ਸਕੋਰ ਦੇਖੋ, ਪਿੱਠ ਪੁੜਾ ਕਿੱਡਾ ਚੌੜਾ ਲੱਗਿਆ ਹੋਇਆ। ਮੋੜ ਲਿਆ, ਦਿਖਾ ਦੇ ਸੱਜਣਾਂ ਨੂੰ ਆਪਣਿਆਂ ਨੂੰ। ਆ ਲਈ ਫਿਰਦਾ ਬਾਈ, ਜਮਾ ਬਾਬਿਆਂ ਦੇ ਘੋੜੇ ਜਿੱਡੀ ਆ ਗਈ, ਚੰਗੀ ਐ। ਪੂਰੀ ਵੀਡੀਓ ਤੁਸੀਂ ਸੱਜਣੋ ਅੱਗੇ ਦੇਖ ਲਿਓ। ਸਤਿ ਸ੍ਰੀ ਅਕਾਲ। ਵੀਡੀਓ ਲੈ ਕੇ ਆਇਆ, ਪਿੰਡ ਆ ਗਿਆ ਘਰਾਂਗਣਾ, ਜ਼ਿਲ੍ਹਾ ਆ ਗਿਆ ਮਾਨਸਾ, ਬਾਈ ਜਗਸੀਰ ਦੇ ਘਰੋਂ। ਪਹਿਲਣ ਝੋਟੀ ਸੀ ਬਾਈਆਂ ਕੋਲੇ, 1.5 ਮਹੀਨਾ ਸੂਈ ਨੂੰ ਹੋ ਗਿਆ। ਬੱਚਾ ਇਹਦਾ ਕੱਟਾ ਸੀਗਾ, ਐਕਸਪਾਇਰ ਹੋ ਗਿਆ। ਬਾਈ ਕਹਿੰਦੇ ਅਸੀਂ ਟੀਕਾ ਲਵਾ ਲਿਆ, ਦਵਾਈ ਕਿਤੇ ਜ਼ਿਆਦਾ ਓਵਰਡੋਜ਼ ਲੱਗ ਗਈ ਜਾਂ ਕੁਝ ਵੀ ਲਾ ਲਓ ਤੁਸੀਂ। ਠੰਡੀ ਸੀਲ ਹੈ, ਚਾਰ ਤੇ ਮਿਲਦੀ ਹੈ, 4.5 ਲੀਟਰ ਦੁੱਧ ਹੈ। 15 ਦਿਨ AI ਨੂੰ ਹੋ ਗਏ ਟੀਕਾ ਭਰਾਏ ਨੂੰ, ਦੋ ਟੀਕੇ ਭਰਾਏ ਹੋਏ ਨਾ। ਸਟਰਾ ਬਾਈਆਂ ਦੇ ਕੋਲੇ ਆ, ਅੱਗੇ ਅਗਲੇ ਦੀ ਕਿਸਮਤ ਹੈ। ਬਾਕੀ ਨਾ ਯਾਰ ਤੁਸੀਂ ਕੱਦ ਕਾਠ ਦੇਖ ਲਓ ਬਾਈ, ਥੋੜਾ ਜਿਹਾ ਲਿੱਸਾਪਣ ਜ਼ਰੂਰ ਹੈ। ਤੇ ਵੈਸੇ ਆ ਦੇਖ ਲਓ, ਕੂਨੀ ਕਾਨੀ ਸਿੰਗਲ ਹੱਡੀ ਚ ਆ ਗਈ, ਪਿੱਠ ਪੁੜਾ ਵੀ ਬਹੁਤ ਚੌੜਾ ਲੱਗਿਆ। ਰਿਕਾਰਡ ਆਪਾਂ ਬਾਈ ਜਗਸੀਰ ਤੋਂ ਪੁੱਛਾਂਗੇ। ਆਜੋ ਜੀ। ਕੀ ਹਾਲ ਹੈ ਜਗਸੀਰ?
ਠੀਕ ਹੈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਹੋ ਠੀਕ ਆ ਬਾਈ?
ਹਾਂ, ਠੀਕ ਹੈ ਬਾਈ।
ਠੀਕ ਹੈ ਜਗਸੀਰ, ਜੇ ਹੁਣ ਆਪਾਂ ਨਾ ਸਿੱਧੀ ਨਗ ਦੀ ਗੱਲ ਕਰੀਏ, ਜਮਾ ਓਰੀਜਨਲ।
ਪਹਿਲਾ ਸੂਆ ਬਾਈ।
ਪਹਿਲਾ ਸੂਆ ਹੈ?
ਹਾਂ ਜੀ ਬਾਈ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਬਾਈ 1.5 ਕੁ ਮਹੀਨਾ ਹੋ ਗਿਆ।
1.5 ਮਹੀਨਾ ਸੂਈ ਨੂੰ ਹੋ ਗਿਆ।
ਹਾਂ ਬਾਈ, 1.5 ਮਹੀਨਾ।
ਠੀਕ ਹੈ, ਜੇ ਹੁਣ ਆਪਾਂ ਇਹਦੇ ਬੱਚੇ ਦੀ ਗੱਲ ਕਰੀਏ, ਬੱਚਾ?
ਬੱਚੇ ਤੇ ਬਾਈ ਇਹ ਟੀਕਾ ਲੱਗ ਗਿਆ ਸੀ ਜੂਨਾਂ ਵਾਲਾ।
ਅੱਛਾ, ਮੜੱਪਾਂ ਦਾ ਟੀਕਾ ਲਵਾਇਆ ਸੀ।
ਮੜੱਪਾਂ ਵਾਲਾ।
ਠੀਕ ਹੈ।
ਤੇ ਉਹਦੇ ਵੀ ਉਹ ਤੋਂ ਝੱਲਿਆ ਨੀ ਗਿਆ ਕੱਟੂ ਤੋਂ ਕਿਵੇਂ।
ਦਵਾਈ ਜਾਂ ਹਾਂ, ਜਿਵੇਂ ਵੀ ਲਾ ਲਓ, ਠੀਕ ਹੈ, ਕਿੰਨਾ ਕੁ ਟਾਈਮ ਹੋ ਗਿਆ ਬਾਈ ਬੱਚਾ ਮਰੇ ਨੂੰ?
ਐਵੇਂ ਆਖੀਏ ਵੀ। ਬੱਚੇ ਨੂੰ ਬਾਈ ਹੋ ਗਏ ਇਹਨੂੰ 20 ਦਿਨ ਹੋ ਗਏ ਬਾਈ।
20 ਦਿਨ ਹੋ ਗਏ।
ਹਾਂ।
ਤੇ ਕੋਈ ਬਾਹਲਾ ਉਦਰਿਆਪਨ ਤਾਂ ਨਹੀਂ ਦਿਖਾਇਆ ਇਹਨੇ?
ਨਾ ਨਾ, ਕੇਰਾਂ ਤਾਂ ਬਾਈ ਕਰਿਆ ਸੀ 10 ਕੁ ਦਿਨ।
ਠੀਕ ਹੈ।
ਚਾੜ ਤੇ ਮਿਲਦੀ ਹੈ ਬਾਈ।
ਠੰਡੀ ਮਿਲਦੀ ਹੈ।
ਹਾਂ, ਠੰਡੀ। ਦੇਖ, ਜੇ ਤਾਂ ਆਥਣੇ ਟਾਈਮ ਲੱਗਦਾ, ਆਥਣੇ ਕੱਢ ਲੈ, ਨਹੀਂ ਤੜਕੇ ਕੱਢਦੇ ਬਾਈ।
ਜਗਸੀਰ, ਜਮਾ ਓਟ ਦਾ ਦੁੱਧ ਕਿੰਨਾ ਤਿਆਰ ਹੈ?
ਬਾਈ 4.5 ਲੀਟਰ ਆ ਬਾਈ, ਚਾਹੇ ਡੱਬਾ ਹੋਣਾ।
ਲਓ ਵੀ ਸੱਜਣੋ, ਸੱਚੀ ਸੁੱਚੀ ਬੋਲੀ ਬੋਲਣ ਵਾਲਾ ਬੰਦਾ ਬਾਈ, ਨਰਮ ਘਰੇਲੂ ਸੱਜਣ ਆ ਗਿਆ ਆਪਣੇ ਵਾਂਗੂ ਬਾਈ, ਕੰਮਕਾਰ ਕਰਦਾ ਹੈਗਾ, ਚਲੋ ਆਪਦੀ ਮਿਹਨਤ ਕਰਦਾ, ਕੋਈ ਵਪਾਰੀ ਨਹੀਂ, ਕੱਚੇ ਕਿੱਲੇ ਨਾਗਾ।
ਹਾਂ। ਤੇ ਸੱਜਰ ਨੇ ਦਿੱਤਾ ਬਾਈ 9-10 ਲੀਟਰ ਦੁੱਧ।
ਸੱਜਰ 9-10 ਲੀਟਰ ਤੇ ਚੱਲੀ।
ਹਾਂ ਬਾਈ, ਐਵੇਂ ਕਿਉਂ ਗੱਪ ਮਾਰੀਏ ਐਵੇਂ।
ਠੀਕ ਹੈ ਜਗਸੀਰ, ਕੱਦ ਬਹੁਤ ਆ ਯਾਰ, ਤੂੰ ਮਾੜਾ ਜਿਹਾ ਇੱਧਰ ਨੂੰ ਕਰਕੇ ਦਿਖਾ ਯਾਰ ਆਪਣੇ ਦਰਸ਼ਕਾਂ ਨੂੰ। ਸੱਜਣੋ ਕਰ ਲਓ ਚੈੱਕ ਓਏ, ਬਹੁਤ ਡਿਮਾਂਡ ਕਰਦੇ ਸੀ ਕੋਈ ਤੋਕੜ ਹੋਵੇ 1.5-2 ਮਹੀਨੇ ਦੀ ਸੂਈ। ਆਹ ਦੇਖ ਲਓ, ਕੱਲਾ ਕੱਲਾ ਥਣ ਆ, ਝੋਲੀ ਵੀ ਚੰਗੀ ਲੱਗੀ ਹੋਈ ਹੈ, ਥੋੜਾ ਜਿਹਾ ਸਾਡਾ ਓਪਰਾਪਣ ਕਰਦੀ ਹੈ ਤੇ ਕਮਾਲ ਦੀ ਬਿਊਟੀ ਨਸਲ ਤੁਸੀਂ ਚੈੱਕ ਕਰ ਲਓ। ਬਾਕੀ ਸੁਬਾਹ ਬਾਈ ਦੀ ਚੋਈ ਹੋਈ ਹੈ ਨਾ ਜਗਸੀਰ?
ਨਾ, ਚੋਈ ਆ ਬਾਈ, ਆਪਾਂ ਜਮਾਂ ਗੱਪ ਨਹੀਂ ਮਾਰ।
ਦੱਸਿਆ ਬਾਈ ਨੇ, ਕਹਿੰਦਾ ਸੁਬਾਹ ਆਪਾਂ ਧਾਰ ਕੱਢੀ ਹੋਈ ਹੈ ਬਾਈ। ਤੇ ਝਾਲਰ ਵਾਲੀ ਧੁੰਨ ਧੰਨ ਦੇਖੋ ਤੁਸੀਂ, ਝਾਲਰ ਵਾਲੀ ਆ ਗਈ।
ਡਰਦੀ ਆ।
ਤੇ ਦੁਪਹਿਰ ਦੇ ਟਾਈਮ ਦੀ ਸੱਜਣੋ ਇਹ ਵੀਡੀਓ ਹੈ। ਜਗਸੀਰ।
ਹਾਂ ਬਾਈ।
ਨਗ ਚੰਗਾ ਬਾਈ। ਜੇ ਹੁਣ ਆਪਾਂ ਇਹਦੀ ਟੀਕੇ ਦੀ ਗੱਲ ਕਰੀਏ।
ਟੀਕੇ ਬਾਈ 2 ਦਿਨ ਭਰਾਏ ਆਪਾਂ, ਆਹ ਟੀਕਾ ਭਰਾਇਆ।
ਦੋ ਭਰਾਏ ਹੋਏ ਆ।
ਹਾਂ, ਇਹਦੇ ਨਾਲ ਦੇ ਦੋ ਭਰਾਏ ਆ।
ਠੀਕ ਹੈ, ਅੱਜ 15 ਦਿਨ ਹੋ ਗਏ ਸਹੀ।
ਹਾਂ, 15 ਦਿਨ ਹੋ ਗਏ ਬਾਈ।
ਲਓ ਵੀ ਕਰਮ ਵਾਲੀ ਨੂੰ ਪ੍ਰਮਾਤਮਾ ਗੱਭਣ ਹੀ ਰੱਖੇ। ਤੇ ਬਾਈ ਕਹਿੰਦਾ ਅੱਜ 15 ਦਿਨ ਹੋ ਗਏ ਸਹੀ, ਆਹ ਸਟਰਾ ਹੱਥ ਚ ਲਈ ਖੜਾ ਤੇ ਆਪਾਂ ਤੁਹਾਨੂੰ ਦਿਖਾ ਵੀ ਦਿੰਦੇ ਆ ਕਿਹੜੇ ਬੁੱਲ ਦਾ ਸੀਮਨ ਲੱਗਿਆ। ਇਹਦੇ ਲੱਗਿਆ ਸੱਜਣੋ 5629 MR Hisar university ਦਾ, CRB branch ਆ ਗਈ। ਤੇ ਬਾਕੀ ਨਾ ਯਾਰ ਤੁਸੀਂ ਝੋਟੀ ਦੇਖੋ ਯਾਰ, ਠੰਡੀ ਆ ਪੂਰੀ, ਕੂਨੀ ਹੈ। 4.5 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਹੈ। ਬਾਈ ਦੋਨੇ ਡੰਗ ਚੋਣਾ ਕਿ ਇੱਕ ਡੰਗ?
ਅਸੀਂ ਤਾਂ ਬਈ ਦੇਖ, ਜੇ ਤਾਂ ਟਾਈਮ ਲੱਗਿਆ ਹੱਥ ਨੇ, ਮੈਂ ਜਾਣਾ ਕੰਮ ਤੇ।
ਠੀਕ ਹੈ।
ਤਾਂ ਤਾਂ ਹੱਥ ਨੇ ਚੋ ਲੈਣਾ, ਟਾਈਮ ਨਾਲ ਆ ਜਾਣਾ, ਨਹੀਂ ਬਈ ਤੜਕੇ ਚੋ ਲੈਣਾ।
ਤੜਕੇ ਚੋਣੇ ਨਹੀਂ?
ਹਾਂ।
ਠੀਕ ਹੈ, ਠੰਡੀ ਖੜਦੀ ਹੈ ਜਮਾ।
ਮੈਂ ਕਿਹਾ ਜਮਾ ਬਈ ਅਗਲਾ ਜਮਾ ਦੇ ਜਮਾ, ਕੋਈ ਗੱਲ ਨਹੀਂ, ਤੁਹਾਡਾ ਵੀਡੀਓ ਕਰਕੇ
ਜਿਹਦਾ ਸਮਾਰ ਕੇ ਕੀ ਨਾ ਸੱਜਣੋ, ਤੁਸੀਂ ਹਾਈਟ ਚੈੱਕ ਕਰ ਲਓ ਯਾਰ। ਜਗਸੀਰ ਨਾ ਉਦੋਂ ਘੱਟ ਹੀ ਦਿੰਦਾਗਾ, ਇਹਦੇ ਕੱਦ ਬਰਾਬਰ ਹੀ ਆ ਗਈ। ਕੱਲਾ ਕੱਲਾ ਥਣ ਲੱਗਿਆ, ਝਾਲਰ ਵਾਲੀ ਆ ਗਈ, ਸਿੰਗਲ ਹੱਡੀ 'ਚ ਹੈ। ਆਪਾਂ ਨਾ ਇਹਦਾ ਯਾਰ ਰੇਟ ਕਿੰਨਾ ਕਰਦੇ?
ਰੇਟ ਬਾਈ 75,000 ਹੀ ਆ ਲੈਣ ਦੇਣ।
75,000। ਲਓ ਵੀ ਸੱਜਣੋ, ਰੇਟ ਵੀ ਬਾਈ ਨੇ ਜਾਇਜ਼ ਕਰਿਆਗਾ। ਤੇ ਝੋਟੀ ਨਾ ਸੱਜਣੋ ਜਦੋਂ ਭਰ ਭੁਰ ਗਈ ਤੇ ਲਵੇ ਲੱਗ ਗਈ, ਝੋਟੀ ਬਹੁਤ ਰੁਪਈਆਂ ਦੀ ਬਣਨ ਵਾਲੀ ਹੈ, 5 ਰੁਪਈਆਂ ਦੀ ਬਣਨ ਵਾਲੀ ਹੈ ਪੂਰੀ, ਕਿਉਂਕਿ ਕੱਦ ਕਾਠ ਦੀ ਬਹੁਤ ਜ਼ਿਆਦਾ ਖੁੱਲੀ ਡੁੱਲੀ ਆ ਗਈ। ਜਗਸੀਰ।
ਹਾਂ ਬਾਈ।
ਐਡਰੈਸ ਬੋਲ ਬਾਈ।
ਐਡਰੈਸ ਬਾਈ ਪਿੰਡ ਆਪਣਾ ਘਰਾਂਗਣਾ।
ਹਾਂਜੀ।
ਤੇ ਜ਼ਿਲ੍ਹਾ ਮਾਨਸਾ ਬਾਈ।
ਜ਼ਿਲ੍ਹਾ ਮਾਨਸਾ। ਘਰ ਕਿੱਥੇ ਜਾ ਘਰਾਂਗਣੇ ਬਾਈ?
ਘਰ ਬਾਈ ਇਧਰ ਆਪਣੇ ਬਾਰਡਰ ਬੱਸ ਕੰਨੀ ਹੈ।
ਬਾਰਡਰ ਬੱਸ ਕੋਲੇ ਹੈ।
ਹਾਂ ਬਾਈ।
ਫੋਨ ਨੰਬਰ ਬੋਲ ਬਾਈ।
ਹੁਣ 97815 ਬਾਈ।
ਹਾਂਜੀ।
69310 ਬਾਈ।
ਇੱਕ ਵਾਰੀ ਹੋਰ ਬੋਲ ਦੇ ਬਾਈ।
97815 69310 ਬਾਈ।
ਲਓ ਵੀ ਸੱਜਣੋ, ਨੰਬਰ ਬਾਈ ਨੇ ਬੋਲਤਾ। ਘਰੇਲੂ ਪਰਿਵਾਰ ਹੈ, ਆਪਣੇ ਵਾਂਗੂ ਬਾਈ ਕੰਮ ਧੰਦੇ ਵਾਲਾ ਬੰਦਾ ਹੈਗਾ, ਕੋਈ ਵਪਾਰ ਦਾ ਕੰਮ ਨਹੀਂ। ਘੰਟੀ ਮਾਰ ਲਿਓ। ਆ ਖੜੀ ਹੈ ਤੋਕੜ, ਹੈ ਵੀ ਸ਼ੌਕੀਨ ਆ ਪੂਰੀ। ਤੇ ਜਿਹੜੇ ਵੀ ਵੀਰ ਨੂੰ ਜਿਹੜਾ ਵੀ ਨਗ ਇਹ ਪਸੰਦ ਆ ਗਿਆ ਨਾ ਸੱਜਣੋ, ਕਰ ਲਓ ਚੈੱਕ ਸੱਜਣੋ। ਥੱਲੇ ਦਿੱਤੇ ਨੰਬਰ ਤੇ ਨਾ ਬਾਈ ਘੰਟੀ ਮਾਰ ਲਿਓ। ਕੱਲਾ ਕੱਲਾ ਥਣ ਆ, ਕਰ ਲਓ ਚੈੱਕ ਝੋਲੀ ਬਾਈ, ਜਮਾਂ ਬਰਾਬਰ ਨਗੇ। ਤੇ ਬਾਕੀ ਨਾ ਯਾਰ ਕੋਈ ਚੀਜ਼ ਆ ਤੋਕੜ, ਬਹੁਤ ਡਿਮਾਂਡ ਕਰਦੇ ਸੀ, ਕਰ ਲਿਓ ਬਾਈ ਨਾਲ ਸੰਪਰਕ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਾਈ ਧੰਨਵਾਦ।